ਅੱਜ ਇੱਕ ਕਸਟਮਰ ਆਇਆ ਮੇਰੇ ਕੋਲ ਯੂਨੀਫਾਰਮ ਲੈ ਕੇ ਤੇ ਕਹਿੰਦੇ, "ਦੀਦੀ, ਮੈਨੂੰ 2 ਦਿਨ 'ਚ ਯੂਨੀਫਾਰਮ ਦੇ ਦਿਓ ਰੈਡੀ ਕਰਕੇ।" ਤੇ ਮੇਰੇ ਕੋਲ ਕੱਪੜੇ ਜ਼ਿਆਦਾ ਸੀ, ਮੈਂ ਜਵਾਬ ਦੇ ਦਿੱਤਾ। ਮੈਂ ਕਿਹਾ ਵੀ ਨਹੀਂ, 2 ਦਿਨ 'ਚ ਤਾਂ ਰੈਡੀ ਹੋਣੀ ਨਹੀਂ, ਇੱਕ ਹਫ਼ਤਾ ਰੁਕ ਸਕਦੇ ਹੋ ਤਾਂ ਤੁਸੀਂ ਦੇ ਜਾਓ ਯੂਨੀਫਾਰਮ, ਨਹੀਂ ਤੁਸੀਂ ਕਿਤੇ ਹੋਰ ਸਟਿਚ ਕਰਵਾ ਲਓ। ਤੇ ਉਹ ਕਹਿੰਦੇ, "ਚਲੋ ਕੋਈ ਨਹੀਂ, ਫਿਰ ਤੁਸੀਂ ਇੱਕ ਹਫ਼ਤੇ ਤੱਕ ਦੇ ਦਿਓ, ਪਰ ਸਾਡੀ ਜਿਹੜੀ ਨਾਪ ਵਾਲੀ ਆ," ਕਹਿੰਦੇ, "ਉਹ ਸਾਨੂੰ ਦੇ ਦਿਓ ਵੀ ਅਸੀਂ ਉਹ ਸਕੂਲ ਪਾ ਕੇ ਜਾਣੀ ਆ।" ਤੇ ਮੈਂ ਜਦੋਂ ਉਹਦੀ ਯੂਨੀਫਾਰਮ ਤੋਂ ਨਾਪ ਲੈਣ ਲੱਗੀ ਨਾ, ਤੇ ਮਤਲਬ ਮੈਨੂੰ ਸਮਝ ਨਹੀਂ ਲੱਗੀ ਯਾਰ ਮੈਂ ਕੀ ਰਿਐਕਟ ਕਰਾਂ। ਉਹਦੀ ਵਿਚਾਰੀ ਦੀ ਯੂਨੀਫਾਰਮ ਸਾਰੀ ਫਟੀ ਹੋਈ, ਦੇਖੋ, ਸਾਰੀ ਇੱਦਾਂ ਉਹਨੇ ਸਟਿਚ ਕੀਤੀ ਹੋਈ ਟਾਂਕਿਆਂ ਦੇ ਨਾਲ। ਤੇ ਮਤਲਬ ਮੈਨੂੰ ਪਤਾ ਹੀ ਨਾ ਲੱਗੇ ਵੀ ਮੈਂ ਕੀ ਕੀ ਕਵਾਂ, ਹੈ ਨਾ। ਇਹ ਵਾਹਿਗੁਰੂ ਬਾਬਾ ਜੀ, ਬਸ ਤੁਸੀਂ, ਮੈਂ ਇੰਨਾ ਕਹਿੰਦੀ ਹਾਂ, ਗਰੀਬੀ ਦਿੰਦੇ ਹੋ, ਠੀਕ ਹੈ, ਬੰਦਾ ਸਟਰਗਲ ਕਰਦਾ, ਪਰ ਸਾਰਿਆਂ ਨੂੰ ਇੰਨਾ ਕੁ ਜ਼ਰੂਰ ਦਿਓ ਕਿ ਬੰਦਾ ਆਪਣੀਆਂ ਲੋੜਾਂ ਪੂਰੀਆਂ ਕਰ ਸਕੇ। ਮਤਲਬ ਮੈਂ ਸਭ ਕੁਛ ਇੱਕ ਸਾਈਡ 'ਤੇ ਰੱਖਤਾ। ਮੈਂ ਕਿਹਾ ਨਹੀਂ ਯਾਰ, ਪਤਾ ਨਹੀਂ ਵਿਚਾਰੀ ਨੇ ਕਿਵੇਂ ਨਵੀਂ ਯੂਨੀਫਾਰਮ ਲਈ ਹੋਣੀ ਆ ਤੇ ਹੁਣ ਉਹਨੂੰ ਇੱਕ ਹਫ਼ਤਾ ਫਿਰ ਵੇਟ ਕਰਨੀ ਪੈਣੀ ਆ, ਉਹੀ ਫਟੀ ਹੋਈ ਯੂਨੀਫਾਰਮ ਪਾ ਕੇ ਜਾਣੀ ਪੈਣੀ ਆ। ਮੈਂ ਕਿਹਾ ਨਹੀਂ, ਆ ਇਹਦੀ ਯੂਨੀਫਾਰਮ ਇਹਨੂੰ ਕੱਲ੍ਹ ਨੂੰ ਹੀ ਰੈਡੀ ਕਰਕੇ ਦੇਣੀ ਆ। ਤੇ ਹੁਣ ਮੈਂ ਲੱਗੀ ਆ, ਦੇਖਦੇ ਹਾਂ, ਬਸ ਰਾਤ ਨੂੰ ਸਟਿਚ ਕਰ ਦੇਣੀ ਆ ਉਹਦੀ ਯੂਨੀਫਾਰਮ। ਜਦੋਂ ਉਹ ਆਪਣਾ ਨਾਪ ਫੜਨ ਆਊਗੀ ਤੇ ਮੈਂ ਉਹਦੀ ਨਿਊ ਯੂਨੀਫਾਰਮ ਉਹਨੂੰ ਨਾਲ ਹੀ ਦੇ ਦੇਣੀ ਆ। ਡਰੈਸ ਹੋ ਗਈ ਰੈਡੀ ਤੇ 12:45 ਦਾ ਟਾਈਮ ਆ ਰਾਤ ਦਾ। ਤੇ ਮਤਲਬ ਅੱਜ ਤਾਂ ਨੀਂਦ ਵੀ ਉੱਡ ਗਈ ਮੇਰੀ ਤੇ ਇੰਨੀ ਖੁਸ਼ੀ ਹੋ ਰਹੀ ਹੈ ਨਾ ਡਰੈਸ ਤਿਆਰ ਕਰਕੇ। ਵਾਹਿਗੁਰੂ ਪਰਮਾਤਮਾ ਸਭ ਨੂੰ ਇੰਨਾ ਕੁ ਜ਼ਰੂਰ ਦੇਵੇ ਕਿ ਬੰਦਾ ਆਪਦੇ ਸ਼ੌਂਕ ਬੇਸ਼ੱਕ ਨਾ ਪੂਰੇ ਕਰ ਸਕੇ, ਪਰ ਲੋੜਾਂ ਜ਼ਰੂਰ ਪੂਰੀਆਂ ਕਰੇ।